ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਾਡੀ ਬਿਜਲੀਵਾਲ, ਮਨੀਸ਼ ਚੱਡਾ ਅਮਰੀਕਾ, ਹੈਪੀ ਮੁਲਤਾਨੀ, ਘੁੱਦਾ ਕਾਲੇ ਸਿੰਘਾਂ ਵਾਲਾ ਤੇ ਨਾਲ ਘੁੱਲਾ ਆਸਟ੍ਰੇਲੀਆ ਤੇ ਨਾਲ ਬਾਗੀ ਟਵਾਲ ਹੋਣਾ ਦਾ ਧੰਨਵਾਦ। ਆਓ ਦਬੁਰਜੀ ਵਾਲਾ ਦੀਪ ਲਾਡਪੁਰੀਆ, ਚੱਕਰਾ ਮਾਈਕ ਤੇ ਫਿਰ ਕਰੀਏ ਗੱਲ।
ਲੋ ਦੋ ਬੁਰਜੀਆਂ ਵਾਲੇ ਪਿੰਡ ਵਾਲਾ ਮੇਰੇ ਵੀਰੋ ਦੀਪ, ਤੇ ਦੂਸਰੇ ਪਾਸੇ ਦੇਖਾਂਗੇ ਵੀ ਮਲਿਆਂ ਦਾ ਝਾਫਾ ਭਰਦਾ ਹੋਇਆ ਬਗਲਾ ਲੱਗਦਾ ਜ਼ੋਰ। ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਪਹਿਲੀ ਰੇਡ ਤੇ ਪਹਿਲਾ ਜੱਫਾ ਲੱਗੂ, ਦੁਨੀਆ ਨੱਚੂ।
ਮਾਣ ਕਰਦਾ ਸੇਵਾ ਸਿੰਘ ਰਾਣਾ ਇਸ ਨੌਜਵਾਨ ਦੀ ਖੇਡ ਤੇ। Pala Jalalpuria ਕਿ ਫੜੇ ਜਲਾਲਪੁਰੀਏ ਪਾਲੇ ਦੇ ਟੀਪੁਕੀ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਨੌਜਵਾਨ ਵਾਧਾ ਕਰ ਗਿਆ। ਇਹ ਅਰਸ਼ਲਾਨ ਬੱਟੂ ਹੈ, ਇਹ ਲਹਿੰਦੇ ਪੰਜਾਬ ਦਾ ਜੰਪਲ ਆ। ਇਹ ਨਿਊਜ਼ੀਲੈਂਡ ਦੇ ਕਹਿੰਦੇ ਲੋਕਲ ਮੈਚਾਂ ਦੇ ਵਿੱਚ ਵੀ ਬਹੁਤ ਸਿਰੇ ਦਾ ਖੇਡਿਆ ਔਰ ਅੱਜ ਇੰਟਰਨੈਸ਼ਨਲ ਮੈਚਾਂ ਦੇ ਵਿੱਚ ਪ੍ਰੋ Punjab Kabaddi ਕਲੱਬ ਰੰਜੇ ਸਿੱਕਾ ਦੀ ਖੇਡ ਕਲੱਬ ਦੇ ਵੱਲੋਂ। ਪਰ ਦੂਜੇ ਪਾਸੇ ਜਲਾਲਪੁਰੀਆ ਕਲੋਜ਼ ਫਾਈਟਰ ਖੇਡ ਕਬੱਡੀ ਦਾ ਇਸ ਵੇਲੇ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਐਨ ਗੱਲ ਵੱਖਰੀ ਜੀ ਕਰਦਾ ਹੈ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਦੀ ਖੇਡ ਕਲੱਬ ਵੱਲੋਂ। ਆਓ ਮੇਰੇ ਮਿੱਤਰੋ, ਇਸ ਵੇਲੇ ਲਾਉਂਦਾ ਤਕੜਾ ਜੱਫਾ, ਐਨ ਸਵਾਦ ਲੈ ਵੀ ਗੋਲਡੀ ਪਿਆ ਪਾਣੀ ਨੌਜਵਾਨ ਹੈ ਇਸ ਨੌਜਵਾਨ ਜਲਾਲਪੁਰ।